ਆਹ ਦੇਖ ਲਓ ਬਾਈ, ਹਰਿਆਣਾ 'ਚ ਭਾਜਪਾ ਸਰਕਾਰ ਦੀ ਗੰਦੀ ਕਰਤੂਤ। ਵੀਡੀਓ ਸਾਰੀ ਦੇਖ ਲਿਓ ਤੇ ਸ਼ੇਅਰ ਕਰ ਦਿਓ। ਜਿਹੜੇ ਕੱਲ੍ਹ ਨੂੰ ਕਿਸਾਨਾਂ ਨੇ ਦਿੱਲੀ ਜਾਣਾ, ਉਹਦੇ ਵਾਸਤੇ ਰੋਕਥਾਮ ਲਈ ਦੇਖੋ ਕੀ ਬੰਦੋਬਸਤ ਕਰੀ ਜਾਂਦੇ ਇਹ। ਆਪਣੇ ਜਿਹੜਾ ਸੂਰਤੀਏ ਨੂੰ ਰੋਡ ਜਾਂਦਾਗਾ, ਤਲਵੰਡੀ ਵਾਲਾ ਰੋਡ ਕਹਿ ਦਿੰਦੇ ਆਪਾਂ, ਸੂਰਤੀਆ ਰੋੜੀ ਸਰੂਗੜ੍ਹ ਜਾਂਦਾਗਾ, ਉਹ ਰੋਡ ਦੇ ਪੁਲ ਤੇ ਦੇਖ ਲਓ ਤੁਸੀਂ, ਕੰਟੇਨਰ, ਫਿਰ ਵਿਚਾਲੇ ਤਾਰਾਂ, ਪੱਥਰ, ਬੈਰੀਗੇਟ, ਉਦੋਂ ਮੂਹਰੇ ਟੋਆ ਪੱਟਿਆ ਇਹਨਾਂ ਨੇ, ਠੀਕ ਆ। ਤੇ ਪੁਲਿਸ ਖੜੀ ਹੈਗੀ ਸੂਰਤੀਏ ਪਿੰਡ ਤੱਕ। ਕਿਉਂ ਅਸੀਂ ਪੰਜਾਬ ਵਾਲੇ ਯਾਰ ਪਾਕਿਸਤਾਨ ਵਾਲੇ ਆਂਗੇ ਵੀ ਅਸੀਂ ਇੱਧਰ ਜਾ ਨਹੀਂ ਸਕਦੇ? ਤੁਸੀਂ ਹੱਦ ਤੇ ਆਹ ਸਿਸਟਮ ਲਾਤਾ, ਜਾਂ ਇੱਧਰੋਂ ਸਾਡੇ ਇੱਧਰ ਨਹੀਂ ਆ ਆ ਸਕਦੇ ਹਰਿਆਣੇ ਵਾਲੇ। ਰੋੜੀ ਸੂਰਤੀਆ ਸਾਰੇ ਤਲਵੰਡੀ ਬਠਿੰਡੇ ਪੜ੍ਹਦੇ ਆ ਬਈ ਸਟੂਡੈਂਟ, ਉਹਨਾਂ ਦੀ ਪੜ੍ਹਾਈ ਦਾ ਕੀ ਬਣੂਗਾ? ਉਹ ਤਾਂ ਸਰਕਾਰਾਂ ਕਹਿ ਦਿੰਦੀਆਂ ਬਦਨਾਮ ਕਰਨ ਦੀਆਂ ਮਾਰੀਆਂ, ਜਦੋਂ ਕਿਸਾਨ ਧਰਨਾ ਲਾ ਲੈਂਦੇ ਆ, ਕੋਈ ਨੁਕਸਾਨ ਹੋ ਜਾਂਦਾ ਵੀ ਐਂਬੂਲੈਂਸ ਨੂੰ ਇਹ ਰਸਤਾ ਨਹੀਂ ਦਿੰਦੇ ਜੀ, ਜਵਾਕਾਂ ਦੀ ਪੜ੍ਹਾਈ ਖਰਾਬ ਹੁੰਦੀ ਆ। ਤੇ ਹੁਣ ਆਹ ਕੌਣ ਕਰਦਾ ਪੜ੍ਹਾਈ ਖਰਾਬ? ਕਿਸਾਨਾਂ ਨੇ ਐਂ ਕਿਹਾ ਵੀ ਆਹ ਟੋਏ ਪੱਟ ਦਿਓ ਸਾਡੇ ਲਈ? ਉਹ ਤਾਂ ਆਪਦਾ ਸ਼ਾਂਤਮਈ ਦਿੱਲੀ ਜਾਂਦੇ ਐ ਤੇ ਤੁਸੀਂ ਉਹਨਾਂ ਲਈ ਆਹ ਟੋਏ ਪੱਟੀ ਜਾਂਦੇ ਹੋ। ਫਿਰ ਘਟੀਆ ਕਰਤੂਤਾਂ ਦੇ ਕੌਣ ਉਤਰਿਆ ਹੁਣ ਪਹਿਲਾਂ? ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾਉਣ ਵਾਲੇ ਹੁੰਦੇ ਆ ਯਾਰ, ਤੇ ਤੁਸੀਂ ਸਾਡੇ ਤੇ ਮੁੜ ਕੇ ਆਹ ਕੰਮ ਕਰਦੇ ਹੋ। ਇੱਕ ਜਾਣਾ ਦੇਖ ਲਓ ਕੀ ਕੁਛ ਕਰਦਾ ਸਰਕਾਰ ਦਾ ਬੰਦਾ, ਤੇ ਵੋਟਾਂ ਕਿੰਨੀਆਂ ਪੈਂਦੀਆਂ ਉਹਨੂੰ। ਗੱਲ ਹੈ ਕੋਈ ਯਾਰ ਇਹ? ਸਾਡੀਆਂ ਵੋਟਾਂ ਪੈ ਕੇ ਤਾਂ ਤੁਸੀਂ ਜਿੱਤਦੇ ਹੋ, ਮੁੜ ਕੇ ਸਾਡੇ ਤੇ ਤੁਸੀਂ ਆਹ ਲੱਛਣ ਕਰਦੇ ਹੋ, ਆਹ ਵਾਰਦਾਤਾਂ ਕਰਦੇ ਹੋ। ਦੇਖ ਲਓ ਲੈ ਆਹ, ਇਹ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ। ਤਾਂ ਜੋ ਚੱਕਣ ਤੇ ਆ ਗਏ ਨਾ, ਸਾਰੀਆਂ ਆਰ ਪਾਰ ਜਾਣਗੇ ਕੱਲ੍ਹ ਨੂੰ, ਰੋਕ ਲਿਓ। ਜਿੰਨਾ ਖਰਚਾ ਤੁਸੀਂ ਇਹ 'ਤੇ ਕਰੀ ਜਾਂਦੇ ਹੋ, ਇੰਨਾ ਕੋਈ ਹਸਪਤਾਲ ਬਣਾ ਲੈਂਦੇ ਆਪਦੇ ਹਰਿਆਣੇ 'ਚ, ਕੋਈ ਯੂਨੀਵਰਸਿਟੀ ਬਣਾ ਲੈਂਦੇ, ਕੋਈ ਜਵਾਕ ਪੜ੍ਹ ਜਾਂਦਾ ਕਿਸੇ ਦਾ। ਪਰ ਵਾਧੂ ਦਾ ਖਰਚਾ ਕਰਨਾ ਤੁਸੀਂ ਰੋਕਥਾਮ ਕਰਨ ਲਈ। ਲੈ ਦੇਖ ਲਓ ਚਾਰੇ ਪਾਸੇ, ਉੱਧਰੋਂ ਸਾਡੇ ਪਿੰਡ ਤੋਂ ਜਿਹੜੀ ਸਿੰਗਲ ਜੌੜਕੀ ਤੋਂ ਸਿੰਗਲ ਸੜਕ ਜਾਂਦੀ ਆ, ਉਹ ਪੁਲ 'ਤੇ ਵੀ ਆਹੀ ਸਿਸਟਮ ਹੈ। ਗਾਹਾਂ ਜਿ ਮੰਨ ਕੇ ਚੱਲ ਵੀ ਯਾਰ ਜਿਹੜਾ ਜਿਹੜੀ ਹੱਦ ਲੱਗਦੀ ਹਰਿਆਣੇ ਨਾਲ, ਉੱਥੇ ਉੱਥੇ ਆਹ ਸਿਸਟਮ ਲਾਇਆ। ਨਹੀਂ ਚੰਗੇ ਲੱਗਦੇ ਭਰਾਵੋ, ਉਹੀ ਪਾਕਿਸਤਾਨ ਵਾਂਗੂ ਅੱਡ ਕਰਕੇ ਦੇ ਦਿਓ ਸਾਨੂੰ, ਤਾਰ ਬਗਲ ਦੂ ਆਪਦੀ। ਕਮਾਲ ਹੈ ਯਾਰ ਉਹ ਭਾਜਪਾ ਸਰਕਾਰ ਦੀ ਵੀ, ਇੰਨੀ ਘਟੀਆ ਕਰਤੂਤ ਯਾਰ। ਜਦੋਂ ਇੱਥੇ ਲੜਾਈ ਝਗੜਾ ਹੋਇਆ ਜਾਂ ਬੈਰੀਕੇਡ ਚੱਕਣਗੇ ਕਿਸਾਨ, ਉਹ ਤਾਂ ਚੱਕਣਗੇ ਚੱਕਣਗੇ, ਫਿਰ ਸਾਨੂੰ ਤੁਸੀਂ ਅੱਤਵਾਦੀ ਦਾ ਟੈਗ ਦਿਓਗੇ। ਹੁਣ ਤੁਸੀਂ ਐਂ ਦੱਸ ਦਿਓ ਵੀ ਚੁਰਾਸੀ ਵੱਲ ਪੰਜਾਬ ਨੂੰ ਕੌਣ ਧੱਕ ਰਿਹਾ, ਕਿਹੜੀ ਸਰਕਾਰ ਧੱਕ ਰਹੀ ਹੈ, ਕੌਣ ਮਾਹੌਲ ਬਣਾ ਰਿਹਾ ਇਹ ਚੀਜ਼ਾਂ ਦਾ? ਤੁਸੀਂ ਸਰਕਾਰਾਂ ਮਾਹੌਲ ਖਰਾਬ ਕਰੀ ਜਾਂਦੇ ਹੋ ਤੇ ਨਾ ਤੁਸੀਂ ਕਿਸਾਨਾਂ ਦਾ ਲਾਉਂਦੇ ਹੋ, ਠੀਕ ਹੈ। ਇਹ ਕੰਮ ਤੁਸੀਂ ਨਾ ਕਰੋ। ਕਿਸਾਨ ਸ਼ਾਂਤਮਈ ਜਾਣਾ ਚਾਹੁੰਦੇ ਆ, ਸ਼ਾਂਤਮਈ ਇਹਨੂੰ ਜਾਣ ਦਿਓ। ਤੇ ਆਹ ਦੇਖ ਲਓ ਸਾਡੇ ਜੌੜਕਿਆਂ ਤੋਂ ਜਿਹੜੀ ਸਿੰਗਲ ਸੜਕ ਜਾਂਦੀ ਹੈ ਸੂਰਤੀਏ ਨੂੰ, ਉਹ 'ਤੇ ਵੀ ਆਹੀ ਸਿਸਟਮ ਹੈ ਵੀ ਕਿਸੇ ਪਾਸੇ ਟੱਪ ਨਾ ਸਕਣ। ਜੇ ਯਾਰ ਕਿਸੇ ਨੂੰ ਐਮਰਜੈਂਸੀ ਹਸਪਤਾਲ 'ਚ ਜਾਣਾ ਪੈਂਦਾ ਹੈ ਤਾਂ ਹੁਣ ਸਾਡੇ ਕੋਲ ਕਿਹੜੇ ਹਵਾਈ ਜਹਾਜ਼ ਖੜ੍ਹੇ ਵੀ ਅਸੀਂ ਉੱਤੋਂ ਹੀ ਟਪਾ ਦਿਆਂਗੇ ਜਾਂ ਨਹਿਰਾਂ ਵਿੱਚ ਦੀ ਟੱਪ ਜਾਂਗੇ ਅਸੀਂ? ਕਮਾਲ ਕਰਦੇ ਹੋ ਯਾਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਠੀਕ ਹੈ। ਘਰ ਘਰ ਵੀਡੀਓ ਜਾਣੀ ਚਾਹੀਦੀ ਹੈ। ਗੰਦੀ ਕਰਤੂਤ ਸਰਕਾਰ ਦੀ ਭਾਜਪਾ।